ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਮੁਸੀਬਤ ਕਿਸੇ ਨੂੰ ਦੱਸ ਕੇ ਨਹੀਂ ਆਉਂਦੀ। ਪਿੰਡ ਦੰਦੂਵਾਲ ਦੇ ਰਹਿਣ ਵਾਲੀ ਪਿੰਕੀ ਪਤਨੀ ਗੁਰਬਖਸ਼ ਰਾਮ, ਜੋ ਮਜ਼ਦੂਰੀ ਕਰਦਾ ਹੈ, ਸਕੂਟਰ ਦੇ ਪਿੱਛੇ ਬੈਠੀ ਅਚਾਨਕ ਡਿੱਗ ਗਈ ਸੀ। ਉਸ ਦੇ ਸਿਰ ਵਿੱਚ ਕਾਫੀ ਸੱਟ ਲੱਗਣ ਦੇ ਕਾਰਨ ਉਸ ਨੂੰ ਸ਼੍ਰੀ ਰਾਮ ਹਸਪਤਾਲ ਜਲੰਧਰ ਵਿੱਚ ਭਰਤੀ ਕਰਵਾਇਆ ਗਿਆ। ਹਸਪਤਾਲ ਵਿੱਚ ਉਸ ਦੇ ਸਿਰ ਦਾ ਆਪਰੇਸ਼ਨ ਕੀਤਾ ਗਿਆ। ਉਹ ਇੱਕ ਮਹੀਨੇ ਤੋਂ ਜ਼ਿਆਦਾ ਹਸਪਤਾਲ ਵਿੱਚ ਜੇਰੇ ਇਲਾਜ ਰਹੀ। ਪਰਿਵਾਰ ਦਾ ਕਾਫੀ ਜ਼ਿਆਦਾ ਖਰਚਾ ਹੋ ਗਿਆ। ਦੰਦੂਵਾਲ ਪਿੰਡ ਵਾਲਿਆਂ ਨੇ ਵੀ ਉਹਨਾਂ ਦੀ ਕਾਫੀ ਮਦਦ ਕੀਤੀ। ਖਰਚਾ ਜ਼ਿਆਦਾ ਹੋਣ ਦੇ ਕਾਰਨ ਹੁਣ ਹਸਪਤਾਲ ਵਾਲਿਆਂ ਨੇ ਉਸ ਨੂੰ ਘਰ ਭੇਜ ਦਿੱਤਾ। ਉਸ ਦੇ ਇਲਾਜ ਲਈ ਇੱਕ ਡਾਕਟਰ ਦਾ ਬੰਦੋਬਸਤ ਵੀ ਕੀਤਾ ਗਿਆ। ਹੁਣ ਉਸ ਦਾ ਘਰ ਹੀ ਇਲਾਜ ਚੱਲ ਰਿਹਾ ਹੈ, ਪਰ ਹਾਲੇ ਵੀ ਲੱਖ ਰੁਪਏ ਤੋਂ ਜ਼ਿਆਦਾ ਖਰਚਾ ਦੱਸਿਆ ਜਾ ਰਿਹਾ ਹੈ। ਪਰਿਵਾਰ ਕਾਫੀ ਗਰੀਬ ਅਤੇ ਮਦਦ ਲਈ ਬੇਨਤੀ ਕਰ ਰਹੇ ਹਨ। ਬੇਨਤੀ ਕੀਤੀ ਜਾਂਦੀ ਹੈ ਕਿ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਦਾਨੀ ਸੱਜਣਾ ਵੱਲੋਂ 67,028 ਰੁਪਏ ਦੀ ਮਦਦ ਕੀਤੀ ਗਈ। ਇਸ ਮੌਕੇ ਕੈਪਟਨ ਲਛਮਣ ਦਾਸ, ਡਾਕਟਰ ਚਮਕੌਰ ਸਿੰਘ ਪਾਸਲਾ, ਮੈਂਬਰ ਪੰਚਾਇਤ ਸਤਵਿੰਦਰ ਸਿੰਘ ਜੰਡੂ, ਸਰਪੰਚ ਨਿਰਮਲਾ ਆਦਿ ਹਾਜ਼ਰ ਸਨ।
ਕੈਪਟਨ ਲਛਮਣ ਦਾਸ। ਅੱਜ ਅਸੀਂ ਇਹ ਜੋ ਲੜਕੀ ਦਾ ਐਕਸੀਡੈਂਟ ਹੋ ਗਿਆ ਸੀਗਾ, ਪਿੰਕੀ ਵਾਈਫ ਆਫ ਗੁਰਬਖਸ਼ ਰਾਮ, ਪਿੰਡ ਦੰਦੋਵਾਲ, ਜੋ ਸੱਜਣਾ ਨੇ, ਕੁਛ ਦਾਨੀ ਸੱਜਣਾ ਨੇ ਪੈਸੇ ਭੇਜੇ ਸੀ, ਉਹ ਅਸੀਂ ਇਹਨਾਂ ਨੂੰ ਘਰ ਦੇਣ ਆਏ ਸੀਗੇ, ਜੋ ਕਿ 67,000 ਕੁਛ 28 ਰੁਪਏ ਬਣੇ ਸੀਗੇ, ਉਹ ਅਸੀਂ ਇਹਨਾਂ ਨੂੰ ਦਿੱਤੇ ਨੇ। ਔਰ ਅਸੀਂ ਬੇਨਤੀ ਕਰਦੇ ਹਾਂ, ਹਾਲੇ ਵੀ ਮਤਲਬ ਬੱਚੀ ਬੈੱਡ ਤੇ ਹੀ ਹੈ, ਪੂਰਾ ਠੀਕ ਨਹੀਂ ਹੋਏ ਹੈਗੇ। ਵੈਸੇ ਕਾਫੀ ਇੰਪਰੂਵਮੈਂਟ ਹੈ ਪਹਿਲਾਂ ਨਾਲੋਂ, ਤਾਂ ਕਿ ਅਸੀਂ ਸਾਰੇ ਸੱਜਣਾ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਕੁਛ ਥੋੜ੍ਹੀ ਬਹੁਤ ਆਪਣੀ ਮਦਦ ਕਰਕੇ ਇਹਨਾਂ ਦੀ ਮਦਦ ਕਰਨ ਔਰ ਉਹਨਾਂ ਦਾ ਠੀਕ ਤਰੀਕੇ ਨਾਲ ਇਲਾਜ ਹੋ ਸਕੇ। ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸੱਜਣਾ ਨੇ ਪੈਸੇ ਭੇਜੇ ਆ, ਦਾਨੀ ਸੱਜਣਾ ਨੇ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਦੂਸਰੇ ਹੋਰ ਸੱਜਣਾ ਨੂੰ, ਉਹ ਥੋੜ੍ਹਾ ਬਹੁਤ ਆਪਣੀ ਨੇਕ ਕਮਾਈ ਚੋਂ ਪੈਸੇ ਭੇਜ ਕੇ ਇਹਨਾਂ ਦੀ ਮਦਦ ਕਰਨ। ਅਸੀਂ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਉਹਨਾਂ ਦੇ। Thank you.